ਬਹੁਤ ਔਖਾ ਟਾਈਮ ਦੇਖਿਆ, ਇੰਨਾ ਔਖਾ ਟਾਈਮ ਦੇਖਿਆ ਤੁਸੀਂ ਪੁੱਛੋ ਨਾ। ਮਤਲਬ ਗਿਣ ਕੇ ਦੋ ਦੋ ਰੋਟੀਆਂ ਹੀ ਗਿਣ ਕੇ ਖਾਣੀਆਂ, ਇੱਕ ਇੱਕ ਰੋਟੀ ਬਈ ਜੀ। ਬਹੁਤ ਪਿਆਰ ਦਿੱਤਾ, ਇੰਨਾ ਪਿਆਰ, ਬਹੁਤ, ਮੇਰੇ ਕੋਲ ਤਾਂ ਲਫ਼ਜ਼ ਨਹੀਂ ਹੈ, ਮੈਂ ਕਿਵੇਂ ਉਹਨਾਂ ਦਾ ਧੰਨਵਾਦ ਕਰ ਦਵਾਂ। ਬਸ ਕੁਝ ਵੀ ਨਹੀਂ ਸੀ ਪੱਲੇ, ਬਿਨਾਂ ਪੈਸਿਆਂ ਤੋਂ ਐਂ ਆ ਗਿਆ ਸੀ ਘਰੋਂ, ਬਸ ਐਵੇਂ ਹੀ ਇਹਨਾਂ ਨੇ ਜਿਤਾ ਦਿੱਤਾ। ਸਾਡਾ ਮਨ ਨਹੀਂ ਸੀ ਤੇ ਗੁਰਸੇਵਕ ਸਿੰਘ ਮੇਰੇ ਮਗਰ ਪਏ ਰਹੇ, ਲੜ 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 ਲੜ। ਜੋ ਵੀ ਕਰੂੰਗਾ ਡੈਮੋਕ੍ਰੈਟਿਕ ਵੇ ਨਾਲ ਕਰੂੰਗਾ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਰੂੰਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੇਰੇ ਕਰਕੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ ਤੇ ਉਹਦੇ ਨਿਆਣੇ ਰੁਲਣ। ਇਹਦੇ ਭਾਈ ਸਾਹਿਬ ਬਾਹਰ ਆਉਣ, ਬਾਹਰ ਆਉਣ, ਫਿਰ ਉਹਨਾਂ ਨਾਲ ਸਲਾਹ ਕਰਕੇ ਆਪਾਂ ਕਰਾਂਗੇ। ਹੁਣ ਕੌਮ ਨੂੰ ਅੱਗੇ ਲੈ ਕੇ ਜਾਣਾ ਹੈ।
ਇਹ ਕੌਮ ਨੂੰ, ਜੋ ਕੌਮ ਨੇ ਸੋਚ ਕੇ ਇਹਨਾਂ ਨੂੰ ਵੋਟ ਪਾਈ ਹੈ, ਉਹ ਉਹਦੇ ਤੇ ਪੂਰਾ ਉਤਰਨਗੇ।